ਤਰਨਤਾਰਨ ਦੇ ਵਿੱਚ ਹੋਈ ਗੈਂਗਵਾਰ ਦੇ ਵਿੱਚ ਗੈਂਗਸਟਰਾਂ ਦੇ ਵੱਲੋਂ ਚਲਾਈਆਂ ਗੋਲੀਆਂ ਦੇ ਵਿੱਚ ਇੱਕ ਨੌਜਵਾਨ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਿਆ, ਜਿਸ ਨੂੰ ਜ਼ੇਰੇ ਇਲਾਜ ਤਰਨਤਾਰਨ ਦੇ ਸਿਵਲ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਫਿਲਹਾਲ ਮੌਕੇ ਤੇ ਥਾਣਾ ਸਿਟੀ ਦੀ ਪੁਲਿਸ ਪਹੁੰਚ ਚੁੱਕੀ ਹੈ ਅਤੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।
ਹੈਗਾ ਛੋਟਾ ਮੇਰੇ ਤੋਂ, ਇਹਦਾ ਨਾਮ ਵਿਕਰਮਜੀਤ ਹੈਗਾ ਜੀ।
ਹੂੰ। ਅੱਛਾ।
ਇਹਦੇ ਕੋਈ ਸੰਬੰਧ ਹੈਗੇ ਗੁਰਦੇਵ ਨਾਲ, ਇਹਦਾ ਕੋਈ ਹੋਇਆ ਝਗੜਾ ਫੋਨ ਤੇ। ਉਹ ਤੋਂ ਬਾਅਦ ਇਹਨੂੰ ਰਾਜੀਨਾਮਾ ਇਹਨਾਂ ਦਾ ਕਰਾ ਕੇ ਆਏ ਆ। ਮੰਨਾ ਗੈਂਗਸਟਰ ਹੈਗਾ ਕੋਈ, ਉਹਨੇ ਇਹਨੂੰ ਫੋਨ ਲਾਇਆ, ਉਹਨੇ ਉਹਨੇ ਇਹਨੂੰ ਮੋੜ ਦੇ ਉੱਤੇ ਖਲੋਤੇ ਨੂੰ ਆਣ ਕੇ ਪੁੱਛ ਕੇ ਗੋਲੀਆਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ ਜੀ। ਗੈਂਗਸਟਰ ਨੇ ਬਹੁਤ ਤਗੜਾ ਜੀ। ਉਹਦੇ ਟੋਟਲ ਚਾਰ ਗੋਲੀਆਂ ਚੱਲੀਆਂ, ਦੋ ਉਹਨੇ ਹਵਾਈ ਫਾਇਰ ਮਾਰੇ, ਦੋ ਇਹਤੇ ਗੋਲੀਆਂ ਮਾਰੀਆਂ।
ਇਹ- ਇਹਨੂੰ ਮਾਰਨ ਦੇ ਇਹਨਾਂ ਆਏ ਸੀ?
ਹਾਂਜੀ ਹਾਂਜੀ ਜੀ। ਉਹਨਾਂ ਪੁੱਛਿਆ ਉਹਨਾਂ ਜੀ, ਪੁੱਛਿਆ ਜੀ ਉਹਨਾਂ ਵੀ ਤੂੰ ਗੁਰਦੇਵ ਨਾਲ ਤੇਰਾ ਕੀ ਚੱਲਦਾ ਲੈਣ ਦੇਣ ਜੀ।
ਕੀ ਮੰਗ ਕਰ? ਹੂੰ।
ਇਹਨਾਂ ਆਖਿਆ ਮੈਂ ਕੋਈ ਗੱਲ ਨਹੀਂ ਉਹਨਾਂ ਨੇ ਹੋਰ ਕੀਤੀ ਜੀ।
ਅੱਛਾ, ਤੇ ਕੀ ਕਾਰਵਾਈ ਪੁਲਿਸ ਨੇ ਕੀਤੀ, ਕੀ ਕਹਿੰਦੇ?
ਹਾਂਜੀ। ਕੋਈ ਪੁਲਿਸ ਵਾਲੇ ਗਾੜੀ ਪਹਿਲਾਂ ਜਦੋਂ ਦਸ ਵਜੇ ਦਾ ਟਾਈਮ ਹੈ, ਗਿਆਰਾਂ ਵਜੇ ਪੁਲਿਸ ਇੱਕ ਘੰਟਾ ਪਹਿਲਾਂ ਪੁ- ਪੁਲਿਸ ਲੇਟ ਪਹੁੰਚੀ ਹੈ ਜੀ।
ਅੱਛਾ।
ਪੁਲਿਸ ਉਸ ਤੋਂ ਬਾਅਦ ਕੋਈ ਐਸ ਐਸ ਮੈਂ ਤੱਕ ਫੋਨ ਐਸ ਐਸ ਮੈਂ ਤੱਕ ਨਹੀਂ ਪਹੁੰਚਿਆ ਜੀ।
ਡਾਕਟਰ ਕੀ ਕਹਿੰਦੇ ਆ?
ਡਾਕਟਰ ਕਹਿੰਦੇ ਜੀ ਕਿ ਸੋਮਵਾਰ ਕੱਢਾਂਗੇ ਜੀ ਗੋਲੀ ਜੀ।
ਇਹਦੀ ਜਾਨ ਨੂੰ ਖਤਰਾ ਵਾ?
ਹਾਂਜੀ, ਇਹਦੀ ਜਾਨ ਨੂੰ ਖਤਰਾ ਜੀ।
ਮੰਗ ਕਰਦੇ ਜੀ?
ਅਸੀਂ ਤਾਂ ਅਸੀਂ ਬਾਅਦ ਇਹੋ ਮੰਗ ਕਰਦੇ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ, ਗੈਂਗਸਟਰ ਜਿੰਨੇ ਆ ਸਾਰੇ ਖਤਮ ਹੋਣੇ ਚਾਹੀਦੇ ਆ ਜੀ ਇਹਨਾਂ ਦੇ।
ਹਾਂ।
ਬਹੁਤ ਮਾੜੇ ਨੇ। ਜੇ ਕੋਈ ਹਾਰਟ ਦਾ ਮਰੀਜ਼ ਆਉਂਦਾ, ਕੋਈ ਐਮਰਜੈਂਸੀ ਵੀ ਆਉਂਦਾ ਵਾ, ਇਹ ਕਹੇਗਾ ਫਟਾਫਟ ਅੰਮ੍ਰਿਤਸਰ ਲੈ ਜਾਓ। ਜੇ ਸਾਡੇ ਆਹ ਬੱਚੇ ਨੂੰ ਗੋਲੀਆਂ ਲੱਗੀਆਂ ਨੇ, ਇਹ ਤਾਂ ਕਹਿੰਦਾ ਵੀ ਤੁਸੀਂ ਅੰਮ੍ਰਿਤਸਰ ਲੈ ਜਾਓ, ਕਿ ਮੰਮਾ ਕਹਿੰਦਾ ਅਮਨਦੀਪ ਲੈ ਜਾਓ, ਇਹ ਤਾਂ ਪਰਚਾ ਨਹੀਂ ਤੁਹਾਡਾ ਕਟਾਉਣਾ ਜੀ। ਇਹ ਕਿੱਦਾਂ ਦੀ ਗੱਲ ਹੋਈ, ਪਰਚਾ ਨਹੀਂ ਕਟਾਉਣਾ? ਬੰਦਾ ਵੱਢਿਆ ਫੱਟਿਆ ਜਾਏ, ਉੱਥੇ ਪਰਚੇ ਕਟਾਉਣੇ ਤੁਹਾਡੇ ਜੀ, ਤੇ ਪਰਚੇ ਨਹੀਂ ਕੱਟਿਆ ਜਾਣਾ। ਇੱਥੇ ਕੋਈ ਡਾਕਟਰ ਨਹੀਂਗਾ, ਕੋਈ ਪੁੱਛ ਗਿੱਛ ਨਹੀਂ, ਕੋਈ ਸੀਨੀਅਰ ਡਾਕਟਰ ਨਹੀਂ ਆ।
ਤੇ ਗੋਲੀਆਂ
ਫਿਰ ਕਹਿੰਦੇ ਜੀ, ਇਹ ਕਹਿੰਦੇ ਆ ਵੀ ਹੱਡੀਆਂ ਦਾ ਡਾਕਟਰ ਆਊਗਾ ਤੇ ਫਿਰ ਕੋਈ ਕਾਰਵਾਈ ਹੋਊਗਾ, ਵੀ ਸੋਮਵਾਰ ਆਪਰੇਸ਼ਨ ਹੋਊਗਾ।
ਕੀ ਕਰੋਗੇ?
ਜੇ ਸਾਡੇ ਨਹੀਂ ਕੋਈ ਕਾਰਵਾਈ ਕਰੀ, ਧਰਨਾ ਮਾਰਨਾ, ਮੁਜ਼ਾਹਰਾ ਲਾਉਣਾ ਇਹਨਾਂ ਡਾਕਟਰਾਂ ਦਾ, ਪੂਰਾ ਹੀ ਬਾਜ਼ਾਰ ਤੇ ਇਹਨਾਂ ਦੇ ਹੀ ਤੁਹਾਨੂੰ ਪਤਾ ਜੋ ਸਾਡੇ ਬਜ਼ੁਰਗ ਹੁੰਦਾ ਵਾ, ਅਸੀਂ ਉਹ ਇਹਨਾਂ ਤੇ ਕਾਰਵਾਈ ਪੂਰੀ ਸਖਤ ਸਖਤ ਕੀਤੀ ਜਾਣੀ ਹੈ।
ਪੂਰਾ ਬਾਜ਼ਾਰ ਬੰਦ ਕਰ।
ਇਹ ਜੀ ਮੈਨੂੰ ਗੁਰਦੇਵ ਨੇ ਫੋਨ ਕੀਤਾ ਸੀ ਤੇ ਗੁਰਦੇਵ ਕਹਿੰਦਾ ਭਾਈ ਵਾਸਤੇ ਆ, ਤੇ ਮੈਂ ਮੇਰੇ ਤੋਂ ਨਹੀਂ ਆਇਆ ਜਾਣਾ, ਤੇ ਇਹਨੇ ਕੱਢੀਆਂ ਮੈਨੂੰ ਗਾਲਾਂ। ਬਾਅਦ 'ਚ ਮੈਂ ਕਿਹਾ ਚਲੋ ਤੁਸੀਂ ਪੀਤੀ ਖਾਧੀ ਆ ਤੇ ਆਪਾਂ ਸਵੇਰੇ ਗੱਲ ਕਰਾਂਗੇ। ਬਾਅਦ 'ਚ ਇਹਨੇ ਮੈਨੂੰ ਕੁੜੀ ਦੀ ਗਾਲ ਕੱਢੀ ਤੇ ਅਸੀਂ ਬਾਅਦ 'ਚ ਚਲੇ ਗਏ ਉੱਥੇ ਕੋਰਾ ਸਕੂਲ ਅੱਗੇ। ਉੱਥੇ ਇਹ ਤਿੰਨ ਸੌ ਪੰਦਰਾਂ ਤੇ ਦੋ ਤਿੰਨ ਹਥਿਆਰ ਲੈ ਕੇ, ਬੰਦੇ ਲੈ ਕੇ ਤੇ ਖਲੋਤਾ ਸੀ ਮੋੜ ਤੇ ਖਲੋਤੇ, ਤੇ ਉੱਧਰੋਂ ਇਹਨੇ ਮੰਨਾ ਮੰਨਾ ਗੈਂਗਸਟਰ ਆ, ਅੱਗੇ ਵੀ ਉਹ ਕਤਲ 'ਚੋਂ ਭਗੌੜਾ ਆ, ਤੇ ਉਹਨੇ ਆਉਂਦੇ ਛੇ ਬੰ ਛੇ ਬੰਦੇ, ਛੇ ਪਿਸਤੌਲ ਹੀ ਉਹਨਾਂ ਕੋਲ, ਆਉਂਦਿਆਂ ਗੋਲੀਆਂ ਮਾਰਨੀਆਂ ਚਾਲੂ ਕਰਤੀਆਂ।
ਤੁਹਾਡੇ ਕਿੱਥੇ ਕਿੱਥੇ ਗੋਲੀ ਲੱਗੀ ਹੈ?
ਇੱਕ ਮੇਰੀ ਲੱਤ ਤੇ ਤੇ ਇੱਕ ਆਵੇ ਢਿੱਡ ਤੇ। ਅਜੇ ਸਰ ਕੋਈ ਕਾਰਵਾਈ ਨਹੀਂ, ਨਾ ਹੀ ਕੋਈ ਹਸਪਤਾਲ ਵਾਲੇ ਕਰਨ ਦੇ ਕਾਰਵਾਈ, ਨਾ ਹੀ ਕੁਛ।
ਕੋਈ ਕਾਰਵਾਈ ਨਹੀਂ ਕੀਤੀ? ਤਾਂ ਹਸਪਤਾਲ ਤੁਹਾਡੇ ਕੀ ਕਹਿੰਦੇ ਵੀ ਇੱਥੇ ਡਾਕਟਰ?
ਇਹ ਆਂਦੇ ਜੀ ਗੋਲੀ ਨਹੀਂ ਅਜੇ ਕੱਢਣੀ, ਸੋਮਵਾਰ ਕੱਢਾਂਗੇ। ਮੇਰੀ ਭਾਜੀ ਬਹੁਤ ਜਾਨ ਨੂੰ ਖਤਰਾ ਆ। ਇੱਥੇ ਤੇ ਰਾਤ ਵੀ ਆਣ ਕੇ ਪੈ ਗਏ ਇੱਕ ਵਾਰੀ।
ਹਸਪਤਾਲ 'ਚ ਵੀ?
ਹਾਂਜੀ, ਬੰਦੇ ਉਹਨਾਂ ਦੇ ਵੇਖਣ ਆਏ ਸੀ।
ਇਹ ਗੈਂਗਸਟਰ ਦਾ ਮਸਲਾ ਨਹੀਂਗਾ ਕੋਈ। ਗੈਂਗਸਟਰ ਇਹਦੇ ਘਰ ਦੇ ਕੋਲ ਗੁਰਦੇਵ Singh ਰਹਿੰਦਾ ਆ, ਉਹਦੇ ਨਾਲ ਇਹਦਾ ਬਹਿਣ ਖਲੋਣ ਵੀ ਸੀਗਾ ਤੇ ਉਹਦੇ ਨਾਲ ਇਹਦੀ ਕੋਈ ਤੂੰ ਤੂੰ ਮੈਂ ਮੈਂ ਹੋਈ ਆ ਤੇ ਤੂੰ ਤੂੰ ਮੈਂ ਮੈਂ ਦੇ ਉੱਤੋਂ ਉਸ ਬੰਦੇ ਨੇ ਕੋਈ ਖਾਧੀ ਪੀਤੀ ਦੇ ਵਿੱਚ ਜਿਹੜੀ ਆ ਇਹ ਹਰਕਤ ਕੀਤੀ ਆ। ਇਹਦੇ ਅਸੀਂ ਬਿਆਨ ਲਿਖ ਕੇ ਜਿਹੜਾ ਪਰਚਾ ਦਰਜ ਕਰ ਰਹੇ ਆ, ਇਨਵੈਸਟੀਗੇਸ਼ਨ ਕਰ ਰਹੀ ਹੈ। ਜੋ ਇਨਵੈਸਟੀਗੇਸ਼ਨ ਦੇ ਵਿੱਚ ਹੋਰ ਅੱਗੇ ਕੋਈ ਸਾਹਮਣੇ ਆਏਗਾ, ਉਹ ਉਹਦੇ ਉਹਨੂੰ ਵਿੱਚ ਲਿਆ ਕੇ ਅਸੀਂ ਜਾਂ ਸ਼ਾਮ ਤਫਤੀਸ਼ ਕਰਕੇ ਉਹਨੂੰ ਉਹਦੇ ਖਿਲਾਫ ਹੀ ਕਾਰਵਾਈ ਬਣਦੀ ਕਾਰਵਾਈ ਕਰਾਂਗੇ।
ਸਰ, ਇਹ ਕੋਈ ਗੈਂਗਸਟਰ ਨਹੀਂ ਹੈ? ਪਰਿਵਾਰ ਦੇ ਕਹਿ ਰਹੇ ਉਹ ਤੇ
ਨਹੀਂ ਜੀ, ਨਹੀਂ ਨਹੀਂ, ਬਿਲਕੁਲ ਨਹੀਂ ਜੀ। ਗੁਰਦੇਵ Singh ਇਹਨੂੰ ਜਾਣਦੇ ਆ ਜੀ ਤੁਹਾਡੇ, ਉਹ ਇਸ ਮੁਹੱਲੇ ਦਾ ਹੀ ਰਹਿਣ ਵਾਲਾ ਵਾ। ਗੁਰਦੇਵ Singh ਮਹੰਤਵੀਰ Singh ਕਲੋਨੀ ਗਲੀ ਨੰਬਰ ਦੋ ਦਾ ਰਹਿਣ ਵਾਲਾ ਜੀ, ਔਰ ਉਹ ਬਕਾਇਦਾ ਜੇਸੀਬੀ ਦਾ ਕੰਮ ਕਰਦਾ। ਉਹਦੇ ਵੱਲੋਂ ਆਏ ਹੋਏ ਇਹਨੂੰ ਆਇਡੈਂਟੀਫਾਈ ਨਹੀਂ ਕਰਦੇ। ਗੁਰਦੇਵ Singh ਦੇ ਖਿਲਾਫ ਹੀ ਮੁਕੱਦਮਾ ਦਰਜ ਕਰਕੇ ਉਹਦੇ ਨਾਲ ਉਹਦੇ ਸੀਗਾ ਜੀ ਨਿਰਵੈਲ Singh ਸਰਪੰਚ।
ਸਰ, ਉਹ ਕਹਿੰਦੇ ਮੰਨੇ ਨੇ ਗੋਲੀ
ਉਹ ਨਹੀਂ ਭਾਜੀ, ਵੀਰ ਮੇਰੇ, ਉਹ ਇਹਨੂੰ ਪੁੱਛੋ, ਕਿਸੇ ਨੇ ਇਹਨੂੰ ਕਹੇ ਵੇਖਿਆ? ਇਹ ਜੇ ਇਹਨਾਂ ਦੇ ਮਤਲਬ ਇਸ ਗੱਲ ਨੂੰ ਕਲੀਅਰ ਨਹੀਂ ਕਰ ਪਾਏ, ਜੋ ਚੀਜ਼ ਸਾਹਮਣੇ ਆਏਗੀ ਉਹਦੇ ਮੁਤਾਬਕ ਅਸੀਂ ਕਰਾਂਗੇ।
ਤਰਨਤਾਰਨ ਤੋਂ ਵਿਜੇ ਅਰੋੜਾ ਦੀ report, Jagat Sewak web T V.
Audio Jungle.